ਹਾਂਜੀ, ਅੱਜ ਅਸੀਂ ਬਣਾਵਾਂਗੇ ਪੰਜੀਰੀ। ਪੰਜੀਰੀ ਵਾਸਤੇ ਆਪਣੇ ਕਾਜੂ, ਬਦਾਮ, ਦਾਖਾਂ, ਮਗਜ ਤੇ ਆਹ ਪਤਾ ਨਹੀਂ ਹਰੇ ਜਿਹੇ ਵੀ ਕੀ ਕਹਿੰਦੇ, ਮੈਂ ਭੁੱਲ ਜਾਂਦੀ ਆ।
ਪੰਪਕਿਨ ਸੀਡਸ।
ਆਹੋ, ਤੇ ਆਹ ਕਾਲੀਆਂ ਮਿਰਚਾਂ ਪੀਸ ਲਈਆਂ ਸੀ ਮੈਂ, ਹੁਣੀ ਪੀਸ ਕੇ ਹਟੀ ਆਂ ਅਸੀਂ, ਕਿਉਂਕਿ ਸਬਜ਼ੀ 'ਚ ਵੀ ਪਾਉਂਦੇ ਆ। ਤੇ ਆਹ ਫੁੱਲ ਮਖਾਣੇ ਆ, ਇਹਨਾਂ ਨੂੰ ਆਪਾਂ ਲਵਾ ਲਾਂਗੇ ਥੋੜਾ ਜਿਹਾ ਸੇਕ ਦੇਸੀ ਘਿਓ ਪਾ ਕੇ। ਇਹਨਾਂ ਨੂੰ ਵੀ ਗ੍ਰਾਈਂਡ ਕਰਕੇ ਲੈ ਕੇ ਜਾਊਂਗੀ ਮੈਂ ਕੋਠੇ ਤੇ। ਬਾਕੀ ਸਾਰਾ ਕੁਝ ਬਸ ਪੀਸਿਆ ਪਸਾਇਆ ਹੀ ਹੈਗਾ, ਇਹਦੇ 'ਚ ਪਾਇਆ ਪਿਆ ਹੈਗਾ। ਗਗਨ ਕੜਾਹੀ ਮਾਂਜੀ ਜਾਂਦੀ ਹੈ। ਮੈਂ ਆਖਿਆ ਪੰਜੀਰੀ ਖਾਣੀ ਹੈ ਤੇ ਕੜਾਹੀ ਮਾਂਜ ਲੈ ਫਟਾਫਟ।
ਸਾਰਾ ਜ਼ੋਰ ਮੇਰਾ। ਮਿਹਨਤ।
ਲੈ।
ਇਹ ਚ ਲੈ ਮਾਰ ਕੇ ਰੱਖਾਂਗੇ ਆਪਾਂ ਆਟਾ।
ਇਹ ਲੋਹੇ ਦੀ ਆ ਨਾ, ਇਹਨੂੰ ਤਾਂ ਲੱਗ ਹੀ ਜਾਂਦੀ ਹੈ, ਜੰਗਾਲ ਤਾਂ ਪਈ ਜਾਂਦੀ ਹੈ। ਹਾਲੇ ਤੇ ਇਹ ਲਹਿ ਗਈ। ਇੱਕ ਵਾਰੀ ਹਰਸ਼ ਨੇ ਮਾਂਜੀ ਸੀ ਭਾਈ, ਮਸਾਂ ਮਾਂਜੀ। ਇਹ ਤਾਂ ਉਦੋਂ ਨਵੀਂ ਨਵੀਂ ਲਿਆਂਦੀ ਸੀ, ਖਰਾਬ ਵਾਲੀ ਹੋ ਗਈ। ਇਹਦੇ ਚ ਪਾਣੀ ਗਰਮ ਕਰਤਾ ਸੀਗਾ, ਪਤਾ ਨਹੀਂ।
ਔਰ ਮੈਂ ਵੀ ਨਾਲ ਹੀ ਸੀ।
ਹਾਂ।
ਜਦੋਂ ਅਸੀਂ ਕੀਤਾ ਸੀ, ਮੈਂ ਤੇ ਨਵੀ ਦੇ ਵੀਰੇ ਨੇ ਉਹ ਮਾਂਜੀ ਸੀਗੀ ਜਦੋਂ ਇਹਨਾਂ ਨੇ।
ਊਂ ਵਧੀਆ ਭਾਰੀ ਜੀ ਹੈ।
ਥੱਲੇ ਆਉਣ ਦੀ ਢੇਰ ਆ ਗਈ, ਗ੍ਰੇਸੀ ਕਹਿੰਦੀ ਆਵੇ ਸਹੀ ਇੱਕ ਵਾਰੀ ਥੱਲੇ।
ਪਤੰਗ ਆ ਪਤੰਗ, ਹੈ ਨਾ ਗ੍ਰੇਚੀ? ਗ੍ਰੇਸੀ ਆਏ ਸਰਾਣੇ ਤੇ ਬਹਿੰਦੀ ਹੈ ਗ੍ਰੇਚੀ। ਘਿਓ ਆਪਣਾ ਗਰਮ ਹੋ ਗਿਆ ਤੇ 3 ਕਿਲੋ ਘਿਓ ਆ ਤੇ 3 ਕਿਲੋ ਹੀ ਆਟਾ ਪਾਵਾਂਗੇ ਆਪਾਂ ਇਹਦੇ 'ਚ। ਆਟਾ ਆਪਣਾ ਭੁੱਜਣਾ ਸ਼ੁਰੂ ਹੋ ਗਿਆ ਤੇ ਇਹਦਾ ਕਲਰ ਵੀ ਚੇਂਜ ਹੋ ਗਿਆ। ਉਹ ਜਦੋਂ ਜਮਾ ਬਰਾਊਨ ਹੋ ਗਿਆ, ਕੜਾਹੀ ਨੇ ਘਿਓ ਛੱਡਤਾ, ਫਿਰ ਆਪਾਂ ਇਹਨੂੰ ਥੱਲੇ ਲਾਹ ਕੇ ਪਾ ਲਾਂਗੇ ਇਹਦੇ ਵਿੱਚ ਦਵਾਈਆਂ ਤੇ ਕਾਜੂ ਬਦਾਮ, ਪੰਜੀਰੀ ਵਾਲੀਆਂ ਦਵਾਈਆਂ। ਹਾਂਜੀ, ਆਟਾ ਆਪਣਾ ਭੁੱਜ ਗਿਆ ਤੇ ਜਿਹੜਾ ਘਿਓ ਸੀ ਕੜਾਹੀ ਨੇ ਛੱਡਤਾ, ਉੱਪਰ ਉੱਪਰ ਆ ਗਿਆ। 10 ਕੁ ਮਿੰਟ ਹੋਰ ਸੇਕ ਲਵਾਉਂਗੀ। ਵੀਡੀਓ 'ਚ ਓਨਾ ਨਹੀਂ ਦਿਸਦਾ ਗਾ ਵੀ ਹਾਂ ਭੁੱਜ ਗਿਆ ਕਿ ਨਹੀਂ। ਤੇ ਬਾਅਦ ਵਿੱਚ ਥੱਲੇ ਲਾਹ ਕੇ ਇਹਨੂੰ ਦਵਾਈਆਂ ਪਾ ਦਾਂਗੇ ਆਪਾਂ ਜਿਹੜੀਆਂ ਆਹ ਪਾਉਣੀਆਂ। ਇੱਕ ਹੋਰ ਚੀਜ਼ ਪਾਈ ਇਹਦੇ ਵਿੱਚ ਮੈਂ, ਆਹ ਸੀ, ਆਹ ਢੂਈ ਦੁਖਦੇ ਤੋਂ ਹੈਗਾ ਪਿੱਪਲ ਲਾਖ। ਇਹਦੇ ਨਾਲ ਢੂਈ ਨੂੰ ਬਹੁਤ ਆਰਾਮ ਆਉਂਦਾ ਹੈਗਾ। ਇਹ ਤੁਸੀਂ ਊਂ ਵੀ ਖਾ ਸਕਦੇ ਨਿੱਘੇ ਪਾਣੀ ਨਾਲ।
ਅੱਖਾਂ 'ਚ ਪਾਣੀ, ਨੱਕ 'ਚ ਪਾਣੀ। ਹਾਏ ਰੱਬਾ। ਧੂੰਆਂ ਹੀ ਪਤਾ ਨਹੀਂ ਕਿੱਧਰ ਘੁੰਮ ਘੁੰਮ ਕੇ ਆਈ ਜਾਂਦਾ। ਲਓ ਜੀ, ਆਟਾ ਆਪਣਾ ਵਧੀਆ ਚੰਗੀ ਤਰ੍ਹਾਂ ਭੁੱਜ ਗਿਆ। ਇਹਦੇ 'ਚ ਥੋੜ੍ਹਾ ਜਿਹਾ ਬੱਗਾ ਜਿਹਾ ਲੱਗਦਾ ਗਾ, ਪਰ ਬਰਾਊਨ ਹੋ ਗਿਆ ਇਹਦਾ ਕਲਰ ਜਮਾਂ। ਤੇ ਇੱਧਰ ਗਗਨ ਨੇ ਆਹ ਸਾਰੇ ਪੈਕਟ ਜੇ ਖੋਲ੍ਹਤੇ। ਇਹ ਨਾ ਦਵਾਈਆਂ ਸੇਕ ਉੱਤੇ ਰੱਖ ਕੇ ਨਹੀਂ ਪਾਉਣੀਆਂ ਇਹ, ਜਾਂ ਤਾਂ ਤੁਸੀਂ ਅੱਗ ਆ ਜਿਹੜੀ ਜਮਾਂ ਘੱਟ ਕਰ ਦਿਓ, ਨਹੀਂ ਇਹਨੂੰ ਥੱਲੇ ਲਾ ਕੇ ਕੜਾਹੀ ਨੂੰ ਫੇਰ ਦਵਾਈਆਂ ਪਾਇਓ, ਨਹੀਂ ਤਾਂ ਫਿਰ ਆਪਣੀਆਂ ਨਾ ਦਵਾਈਆਂ ਨਾਲ ਆਟਾ ਜਿਹੜਾ ਕੌੜਾ ਹੋ ਜਾਂਦਾ ਗਾ। ਹੌਲੀ ਹੌਲੀ ਆਪਾਂ ਸਾਰੀਆਂ ਚੀਜ਼ਾਂ ਪਾਵਾਂਗੇ। ਆਹ ਤਾਂ ਆਟੇ ਨਾਲ ਦੂਈ ਆ।
ਆਹ ਸੀ।
ਆ ਕੱਬੂ ਕਾਲੀ ਮਿਰਚ।
ਹੋ ਨਾਰੀਅਲ ਦਾ ਬੂਰਾ ਮੈਂ ਉੱਧਰ।
ਆ ਉੱਪਰ ਫੁੱਲ ਮਖਾਣੇ ਹੈਗੇ, ਤਾਂ ਹੀ ਉੱਪਰ ਲੱਗੇ। ਬਾਕੀ ਆ ਸਾਰੇ ਜਿਹੜੇ ਫਰੂਟ, ਡਰਾਈ ਫਰੂਟ ਸੀਗੇ, ਆਪਾਂ ਨੇ ਗ੍ਰਾਈਂਡ ਕਰ ਲਏ ਸੀ।
ਹੁਣ ਆਪਾਂ ਪਾਵਾਂਗੇ ਖੰਡ ਦੇਸੀ। ਸਭ ਤੋਂ ਐਂਡ 'ਚ ਪਾਵਾਂਗੇ ਆਪਾਂ ਦਾਖਾਂ। ਚਲੋ ਜੀ, ਖੋਪੇ ਦਾ ਬੂਰਾ ਰਹਿ ਗਿਆ, ਉਹ ਫਿਰ ਬਾਅਦ ਚ ਪਾਵਾਂਗੇ, ਫਿਰ ਉਹਦੀ ਖੁਸ਼ਬੂ ਜਿਹੀ ਆਊਗੀ। ਫਿਰ ਆਪਾਂ ਪਾ ਦਾਂਗੇ ਪੀਪੇ 'ਚ। ਦੇਖੋ। ਆਹ ਅਸੀਂ ਹੁਣੇ ਗੰਢੇ ਲੈ ਕੇ ਆਏ ਹੈਗੇ ਤੇ ਬਹੁਤ ਵਧੀਆ ਗੰਢੇ ਆ ਤੇ ਨਾਲੇ ਲੈ ਆਂਦੇ ਆ ਆਲੂ 2 ਕਿਲੋ, 7.5 ਕਿਲੋ ਗੰਢੇ। ਗਗਨ ਰੋਟੀ ਬਣਾਉਣ ਲੱਗ ਗਈ। ਸਾਡਾ ਹੋ ਗਿਆ ਸੀ ਸਿਲੰਡਰ ਖਤਮ, ਹੁਣ ਅਸੀਂ ਲੈ ਕੇ ਆਏ ਚੱਕ ਕੇ ਦੋਨੇ ਜਣੀਆਂ। ਤੇ ਆਹ ਬਣਾਈ ਅਸੀਂ ਹਰੀ ਮਿਰਚ ਤੇ ਗੰਢੇ, ਪਤਲੀ ਜਿਹੀ ਬਣਾਈ ਹੈਗੀ, ਬਾਹਲੀ ਸਵਾਦ ਲੱਗਦੀ ਹੈਗੀ। ਗਗਨ ਨੇ ਕੱਟ ਤੇ ਸੀਗੇ ਗੰਢੇ ਤੇ ਲਸਣ ਅਦਰਕ ਤੇ ਕੁੱਟ ਕੇ ਦੇਤਾ ਸੀ ਮਸਾਲਾ ਤੇ ਮੈਂ ਲਾਤਾ ਤੜਕਾ। ਇਹਨੇ ਚੱਕੇ ਭਾਂਡੇ ਮਾਂਜਣ ਵਾਲੇ ਸੀਗੇ ਸਾਡੇ। ਧਨੀਆ ਤੇ ਫੇਰ ਕੀ ਹੈ? ਇਹ ਕਹਿੰਦੀ ਹੈ ਨਵੀਂ ਕਹਿੰਦੀ ਧਨੀਆ ਪਾਤਾ।
ਅੱਛਾ।
ਧਨੀਏ ਨਾਲ ਵਧੀਆ ਲੱਗਦੀ।
ਧਨੀਆ ਵਧੀਆ ਹੁੰਦਾ ਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ, ਅੱਜ ਹੈਗੀ ਹੈ ਮੱਸਿਆ। ਤੇ ਕੰਮ ਸਾਡੇ ਅੱਧੇ ਕੁ ਹੋ ਗਏ, ਅੱਧੇ ਕੁ ਰਹਿੰਦੇ ਆ। ਰਾਤ ਅਸੀਂ ਪੰਜੀਰੀ ਬਣਾ ਲਈ ਸੀਗੀ ਤੇ ਪੰਜੀਰੀ ਬਣਾ ਕੇ ਠਾਰ ਕੇ ਤੇ ਪੀਪਿਆਂ 'ਚ ਪਾਤੀ ਸੀਗੀ ਦੋ ਥਾਂ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਦੋਨੇ ਇਕੱਠੀਆਂ ਬੋਲ ਵੀ ਕੋਈ, ਚੱਲ ਕੋਈ ਨਾ। ਤੇ ਗਗਨ ਵੀ ਹੋ ਗਈ ਤਿਆਰ, ਮੈਂ ਵੀ ਪੈਸੇ ਡਿੱਗ ਪਏ। ਚੱਲ ਆ ਜਾ ਫਟਾਫਟ ਚੱਲੀਏ। ਅਸੀਂ ਜਾਂਦੇ ਗੁਰਦੁਆਰਾ ਸਾਹਿਬ, ਆ ਕੇ ਅਸੀਂ ਕਰਾਂਗੇ ਸਾਰੇ ਰਹਿੰਦੇ ਜਿਹੜੇ ਕੰਮ। ਰੋਟੀ ਪਾਣੀ ਦਾ ਨਿਬੜ ਗਿਆ, ਗਗਨ ਨੇ ਰੋਟੀ ਬਣਾ ਲਈ ਸੀਗੀ। ਰਾਤ ਵਾਲੀ ਸਾਡੀ ਦਾਲ ਪਈ ਸੀਗੀ ਗੰਢੇ ਤੇ ਉਹਦੀ ਹਰੀਆਂ ਮਿਰਚਾਂ ਦੀ, ਬਾਹਲੀ ਸਵਾਦ ਸੀ ਹਨਾ। ਗਾਜਰਾਂ ਮਟਰ ਜੇ ਤਾਂ ਸਵਾਦ ਨਹੀਂ ਲੱਗਦੇ।
ਹੋਰ ਕੀ, ਪੈਸੇ ਡਿੱਗ ਪਏ ਸੀ, ਚੱਕਦੀ ਸੀਗੀ। ਤੇ ਗਗਨ ਦਾ ਪੋਚਾ ਰਹਿ ਗਿਆ ਲਾਉਣ ਵਾਲਾ ਤੇ ਮੇਰੇ ਰਹਿ ਗਏ ਕੱਪੜੇ ਧੋਣ ਵਾਲੇ, ਆ ਕੇ ਧੋਵਾਂਗੇ। ਨਹਾ ਲਏ ਪਰ ਅਸੀਂ ਸਾਰੇ ਅੱਜ ਵਧੀਆ। ਹਾਂਜੀ, ਆ ਗਏ ਸੀਗੇ ਅਸੀਂ ਗੁਰਦੁਆਰਾ ਸਾਹਿਬ ਤੋਂ ਘਰੇ ਤੇ ਅਸੀਂ ਉੱਥੇ ਵੀਡੀਓ ਨਹੀਂ ਬਣਾਈ ਸੀ, ਕੁਛ ਤਾਂ ਅਸੀਂ ਲੇਟ ਹੋ ਗਏ ਸੀਗੇ ਜਾਂਦੇ ਹੀ, ਤੇ ਬਸ ਅਸੀਂ ਪ੍ਰਸ਼ਾਦਾ ਛਕਿਆ ਨਹੀਂ ਗਾ, ਚਾਹ ਪੀ ਕੇ ਆਏ ਸੀਗੇ। ਚਾਹ ਮੈਂ ਕਿਹਾ ਚੱਲ ਪੀ ਲਓ, ਇਹ ਕਹਿੰਦੀਆਂ ਅਸੀਂ ਚਾਹ ਪੀਣੀ ਹੈਗੀ, ਗੁਰਦੁਆਰੇ ਦੀ ਚਾਹ ਵਧੀਆ ਹੁੰਦੀ ਹੈ ਲੰਗਰ ਦੀ। ਚਲੋ ਹੁਣ ਮੈਂ ਕੱਪੜੇ ਧੋਣ ਜਾਂਦੀ ਹਾਂ, ਤੂੰ ਲਾ ਲਾ ਆਪਦਾ ਪੋਚਾ ਤੱਤੇ ਪਾਣੀ।
ਮੈਂ ਵੀ ਕੱਪੜੇ ਬਦਲ ਕੇ ਲਾਉਂਦੀ।
ਬਦਲਨੇ ਕੀ ਹੈ? ਐਂ ਰੱਖ।
ਇਹ ਪਾਣੀ ਦੇ ਦਾਗ ਜਿਹੇ ਲੱਗ ਜਾਂਦੇ ਨੇ ਉੱਤੇ, ਤਾਂ ਹੀ ਬਦਲਦੀ ਹਾਂ।
ਚਲ। ਹਾਂਜੀ, ਅੱਜ ਅਸੀਂ ਬਣਾਈ ਆ ਬੰਦ ਗੋਭੀ ਤੇ ਮਟਰ। ਅਸੀਂ ਗੁਰਦੁਆਰੇ ਆਉਂਦਿਆਂ ਨੇ ਲੈ ਲਈ ਸੀਗੀ ਸਬਜ਼ੀ ਤੇ ਗਗਨ ਨੇ ਤੜਕਾ ਲਾਤਾ ਇਹਨੂੰ ਹੁਣ। ਤੇ ਇੱਧਰ ਗਰਮ ਪਾਣੀ ਧਰਿਆ ਗਾ ਆਟੇ ਵਾਸਤੇ। ਤੇ ਅੱਜ ਅਸੀਂ ਸਦਿਆਂ ਰੋਟੀ ਖਾਂਦੇ ਹੈਗੇ। ਮੈਂ ਤਾਂ ਅੱਜ ਡੇਢ ਖਾ ਲਈ, ਮੈਨੂੰ ਭੁੱਖ ਲੱਗੀ ਸੀ।
ਠੰਡ ਦਾ ਕਰਕੇ ਨਾ ਭੁੱਖ ਲੱਗਦੀ ਤਾਂ ਇਸ ਲਈ।
ਭੁੱਖ ਲੱਗਦੀ ਹੈ। ਪੰਜੀਰੀ ਧਰ ਲਾਈ ਹੈ ਪਰ ਸਾਡਾ ਹਜੇ ਜੀਅ ਨਹੀਂ ਕਰਦਾ, ਖਾਧੀ ਨਹੀਂ ਜਾਂਦੀ। ਹਾਂਜੀ, ਅੱਜ ਮੈਂ ਜਾ ਕੇ ਆਈ ਹਾਂ ਭੁੱਚੋ ਮੰਡੀ, ਬੀਬੀ ਦਾ ਪਤਾ ਲੈ ਕੇ ਆਈ ਹੈਗੀ। ਤੇ ਬੀਬੀ ਕਹਿੰਦੀ ਮੈਂ ਊਂ ਤਾਂ ਠੀਕ ਆ ਪਰ ਮੇਰੀਆਂ ਲੱਤਾਂ ਜਿਹੜੀਆਂ ਉਹ ਕੰਮ ਨਹੀਂ ਕਰਦੀਆਂ, ਤੇ ਜਿਹੜੇ ਉਹ ਗੋਡਿਆਂ ਜਿਹੇ ਤੇ ਚੜਾਉਣ ਵਾਲੇ ਹੁੰਦੇ ਹੈਗੇ ਕੈਪ ਜੇ, ਕਿਹੜੇ ਕੀ ਕਹਿੰਦੇ ਹੁੰਦੇ ਉਹਨੂੰ?
ਨੀ ਕੈਪ।
ਨੀ ਕੈਪ।
ਹਾਂ, ਨੀਲ ਕੈਪ ਜੇ, ਮੈਨੂੰ ਕਹਿਣਾ ਨਹੀਂ ਆਉਂਦਾ।
ਨੀ ਕੈਪ।
ਹਾਂ, ਉਹ ਜਰਾਬਾਂ ਜਿਹੀਆਂ ਜਿਹੜੀਆਂ ਗੋਡੇ ਤੱਕ ਪਾਉਂਦੇ ਹੁੰਦੇ ਆ, ਉਹ ਮੈਂ ਪਾ ਕੇ ਆਈ ਸੀਗੀ ਬੀਬੀ ਦੇ। ਮੈਂ ਕਿਹਾ ਚੱਲ ਤੇਰੀਆਂ ਲੱਤਾਂ ਨਾ ਠਰਨਗੀਆਂ, ਮੈਂ ਕਿਹਾ ਕੁਛ ਇਹਦੇ ਨਾਲ ਫਰਕ ਪੈ ਜਾਊਗਾ। ਤੇ ਅੱਜ ਮੈਂ ਆਉਂਦੀ ਆਉਂਦੀ ਬਾਹਲਾ ਰੋਈ, ਮੈਂ ਕਿਹਾ ਇਹ ਮੇਰੀ ਮਾਂ ਕਿਵੇਂ ਜਿਹੀ ਹੋਈ ਪਈ ਹੈਗੀ। ਤੇ ਹੁਣ ਅਸੀਂ ਵੀਡੀਓ ਦੀ ਕਰਦੇ ਸੀ ਸਮਾਪਤੀ, ਕਿਉਂਕਿ ਇੱਕ ਦੋ ਤਿੰਨ ਦਿਨਾਂ ਦੀ ਵੀ ਪਈ ਹੈ ਵੀਡੀਓ ਥੋੜ੍ਹੀ ਥੋੜ੍ਹੀ। ਕੱਲ੍ਹ ਨੂੰ ਹੈਗੀ ਹੈ 1 ਤਰੀਕ ਤੇ ਨਵਾਂ ਸਾਲ ਚੜ੍ਹਨ ਵਾਲਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਰੱਖੇ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। ਤੇ ਇੱਧਰ ਸਾਡੀ ਫੈਮਿਲੀ ਨਾਲ ਵੀ ਮਿਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਾਂ ਉਹ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਆ?
Happy new year.
ਹਾਂ ਨਵੀਂ।
Happy new year.
ਚਲੋ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਨਾ ਵਧੀਆ ਦਿਨ ਚੜ੍ਹਾਵੇ, ਸਾਰਿਆਂ ਨੂੰ ਤੰਦਰੁਸਤੀ ਰੱਖੇ ਤੇ ਵਧੀਆ ਵਧੀਆ ਸਾਰਿਆਂ ਦੇ ਕੰਮ ਹੋਣ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਉਹਦੇ ਨਾਲ ਸਾਨੂੰ ਹੌਸਲਾ ਹੋ ਜਾਂਦਾ ਹੈਗਾ ਵੀ ਸਾਡੀ ਵੀਡੀਓ ਤੁਸੀਂ ਦੇਖ ਤਾਂ ਲੈਂਦੇ ਹੈਗੇ, ਤੁਸੀਂ ਕੀ ਕਰਦੇ ਹੋ, ਕਹਿ ਦਿੰਦੇ ਅਸੀਂ ਲਾਈਕ ਕਰਦੇ ਹਾਂ, ਤੇ ਤੁਸੀਂ ਕਮੈਂਟ ਵੀ ਕਰਦੇ ਕਰੋ।
ਤੇ ਇਹਦੇ ਨਾਲ ਫਿਰ ਸਾਨੂੰ ਵਧੀਆ ਖੁਸ਼ੀ ਮਿਲਦੀ ਹੈਗੀ ਤੇ ਨਾਲ ਸਾਨੂੰ ਐ ਹੁੰਦਾ ਵੀ ਸਾਰਿਆਂ ਨੂੰ ਵੀਡੀਓ ਸਾਡੀ ਵਧੀਆ ਲੱਗਦੀ ਹੈਗੀ। ਤੇ ਚਲੋ ਜੀ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਰੱਖੇ, ਨਵੇਂ ਸਾਲ ਦੀਆਂ ਫੇਰ ਦੁਬਾਰੇ ਮੁਬਾਰਕਾਂ।